ਹਾਂਜੀ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ Guru Ki Rasoi ਦੀ ਟੀਮ ਪਿੰਡ ਪਠਲਾਵਾ ਦੇ ਵਿੱਚ ਅਸੀਂ ਪਹੁੰਚੇ ਆ, ਜਿੱਥੇ ਸਾਨੂੰ ਕੱਲ ਵੀਰ ਸਾਡਾ ਕਿੰਦਾ ਢਡਵਾਲ ਸਮਾਜ ਸੇਵੀ, ਇਹ ਵੀਰ ਨੇ ਇੱਕ ਵੀਡੀਓ ਬਣਾ ਕੇ ਸਾਨੂੰ ਭੈਣ ਬਾਰੇ ਦੱਸਿਆ ਸੀ ਕਿ ਭੈਣ ਦੇ ਹਾਲਾਤ ਬਹੁਤ ਹੀ ਮਾੜੇ ਆ, ਵਿਚਾਰੀ ਮੈਂਟਲੀ ਅਪਸੈਟ ਵੀ ਆ ਤੇ ਉਹਨੂੰ ਪਰਿਵਾਰ ਦੇ ਵਿੱਚ ਜੋ ਉਹਦੇ ਫਾਦਰ ਸਾਹਿਬ ਆ ਤੇ ਉਹਦੀ ਭੈਣ ਆ, ਉਹ ਵੀ ਇੱਕ ਮਤਲਬ ਉਸ ਭੈਣ ਦੀ ਇੱਕ ਹੋਰ ਭੈਣ ਆ ਤੇ ਫਾਦਰ ਸਾਹਿਬ ਆ ਉਹਦੇ, ਉਹ ਵੀ ਮੈਂਟਲੀ ਅਪਸੈਟ ਆ ਤੇ ਉਹ ਇਸੇ ਚੱਕਰ ਦੇ ਵਿੱਚ ਉਹਨੂੰ ਭੈਣ ਨੂੰ ਕੁੱਟਦੇ ਮਾਰਦੇ ਬਹੁਤ ਜ਼ਿਆਦਾ ਆ। ਭੈਣ ਦੇ ਬੜੇ ਬੁਰੇ ਹਾਲਾਤ ਆ। ਕੱਲ ਵੀ ਉਸ ਵੇਲੇ ਪਿੰਡ ਦੇ ਕਾਫੀ ਪਤਵੰਤੇ ਸੱਜਣ ਵੀ ਉੱਥੇ ਹਾਜ਼ਰ ਸੀ ਤੇ ਅੱਜ ਆਪਾਂ ਉਸ ਪਿੰਡ ਦੇ ਵਿੱਚ ਆਏ ਹੋਏ ਆ ਤੇ ਭੈਣ ਦੇ ਨੂੰ ਲੈ ਕੇ ਜਾਵਾਂਗੇ ਜਾਂ ਜੋ ਵੀ ਅਗਲੀ ਕਾਰਵਾਈ ਉਹ ਕਰਾਂਗੇ। ਪਹਿਲਾਂ ਤੁਸੀਂ ਜੋ ਉਹ ਕੱਲ ਵਾਲਾ ਕਲਿੱਪ ਆ ਸੀ ਉਹ ਐਡਿਟ ਕਰ ਰਹੇ ਆ ਤੇ ਉਹ ਆਪ ਜੀ ਦੇਖੋ ਪਹਿਲਾਂ ਕੱਲ ਦੇ ਭੈਣ ਦੇ ਕੀ ਹਾਲਾਤ ਸਨ ਜੀ।
ਲਾਈਟ ਤਾਂ ਜਗਾ ਲੈਂਦੇ ਅੰਦਰ।
ਆਹ ਦੇਖੋ ਜੀ, ਚਾਰ ਪੰਜ ਦਿਨ ਤੋਂ ਅੰਦਰ ਫਬੜੀ ਉਹ ਕੁੜੀ, ਇਹ ਥੋੜ੍ਹਾ ਦਿਮਾਗੀ ਪਰੇਸ਼ਾਨੀ ਇਹਨੂੰ। ਇੱਧਰ ਬੈਠਾ ਡੈਡੀ ਇਹਦਾ, ਡੈਡੀ ਜੀ ਲੈ ਕੇ ਕੁੱਟਦੇ ਮਾਰਦੇ ਆ, ਨਾ ਰੋਟੀ ਦਿੰਦੇ ਨਾ ਪਾਣੀ ਦਿੰਦੇ ਆ।
ਕੁੜੀ ਦਾ ਵੀ ਦੱਸ, ਦੂਜੀ ਦਾ ਵੀ।
ਠੀਕ ਹੈ ਜੀ। ਤੇ ਇਹਦੀ ਭੈਣ ਕੁੱਟਦੀ ਆ ਤੇ ਡੈਡੀ ਕੁੱਟਦਾ ਆ। ਆਹ ਜੀ ਸਾਰੇ ਸਾਡੇ ਮਹੱਲੇ ਦੇ ਖੜੇ ਆ ਇਹ।
ਭਾਈ ਹੁਣ ਵੀ ਕੁੱਟ ਕੇ ਹਟੇ ਆ ਇਹਨੂੰ।
ਜਦੋਂ ਦੱਸੋ ਝਾੜੂ ਵਾਲਾ ਕਿੱਦਾਂ?
ਝਾੜੂ ਵਾਲਾ ਕੁੱਟੀ ਆ, ਹੁਣ ਵੀ ਮਾਰ ਕੇ ਹਟੇ ਇਹਨੂੰ।
ਪੁਲਿਸ ਨੂੰ ਗੱਲਾਂ ਕਰੋ ਹੁਣ।
ਹੁਣ ਵੀ ਮਾਰ ਕੇ ਹਟੇ ਆ ਵਿਚਾਰੇ ਨੂੰ, ਝਾੜੂ ਵਾਲਾ ਮਾਰਦੇ ਆ।
ਕੁੱਟ ਕੇ ਹਟੇ ਬੋਲੋ ਤਾਂ ਸਹੀ ਮਾੜਾ ਮੋਟਾ। ਹਾਂ ਵਿਚਾਰੀ ਨੂੰ ਰੋਟੀ ਪਾਣੀ ਤਾਂ ਦੋ ਕਿਤੇ ਰੱਜ ਕੇ ਖਾਵੇ ਵਿਚਾਰੀ ਜਾ ਕੇ, ਹਨਾ। ਬਹੁਤ ਭਲਾ ਹੋਊਗਾ ਸਾਰਿਆਂ ਦਾ।
ਇਹਦੀ ਦਵਾਈ ਦਾਰੂ ਚੱਲੇ, ਇਹਦਾ ਇਲਾਜ ਹੋਵੇ ਵਧੀਆ ਤੇ
ਔਰ ਕੈਮਰਾ ਫੜ।
ਹੈਲੋ ਜੀ, ਕਈ ਚਾਰ ਦਿਨ ਹੋਏ ਕੁੱਟਦੇ ਆ, ਅੰਦਰੇ ਹੁਬੜੀ ਉਹ, ਕੋਈ ਪੁੱਛ ਗਿੱਛ ਨਹੀਂ ਹੈਗੀ, ਨਾ ਭੈਣ ਪੁੱਛਦੀ ਨਾ ਇਹਦੇ ਡੈਡੀ ਪੁੱਛਦਾ। ਦੋ ਟਾਈਮ ਕੁੱਟਦੇ ਆ ਇਹਨੂੰ ਜੀ। ਆ ਜਿੰਦਾ ਲਾ ਕੇ ਰੱਖਿਆ ਆ, ਜਿੱਦਣ ਦੀ ਆਈ ਆ ਇਹ ਅੰਦਰੇ ਹੁਬੜੀ ਉਹ ਆ, ਨਾ ਕੋਈ ਰੋਟੀ ਨਾ ਕੋਈ ਪਾਣੀ। ਗਵਾਂਢੀ ਦਿੰਦੇ ਆ, ਗਵਾਂਢੀਆਂ ਦੀ ਕੁੜੀ ਕਿੱਥੇ? ਇੱਧਰ ਆ ਜਾਓ ਜੀ।
ਸਭ ਚੱਲ
ਆ ਜਾ ਕੋ ਮੈਂ ਤੇਰੇ ਨਾਲ ਆ। ਆਹ ਕੁੜੀ ਨੂੰ ਪੁੱਛ ਲਓ ਜੀ, ਦੱਸ ਦੇ ਕੁੜੀ ਇਹ ਕੀ ਕਰਦੇ ਆ ਇਹ?
ਕੁੱਟਦੇ ਮਾਰਦੇ ਆ।
ਰੋਟੀ ਪਾਣੀ?
ਰੋਟੀ ਪਾਣੀ ਵੀ ਨਹੀਂ ਦਿੰਦੇ ਹੈਗੇ।
ਦੋ ਟਾਈਮ ਕੁੱਟਦੇ ਆ, ਦੇਖਿਆ ਤੁਸੀਂ ਹਨਾ?
ਦਿੰਦੇ ਆ ਦੋ ਟਾਈਮ।
ਲੱਭ
ਉਹਦੇ ਵੀ ਤਿੰਨੇ
ਆਹ ਚਾਚਾ ਦੱਸ ਜਾਗਦੇ ਆ ਨਾ, ਵਿਚਾਰੀ ਦਾੜੀ ਫਿਰਦੀ ਆ।
ਕੋਈ ਨਹੀਂ ਲੱਭਣ ਗਵਾਂਢੀ ਜਾਂਦੇ ਆ, ਇਹਦੇ ਮਾਂ ਪਿਓ ਕੋਈ ਲੱਭਣ ਨਹੀਂ ਜਾਂਦੇ ਹੈਗੇ ਜੀ। ਘੱਟ ਤੋਂ ਘੱਟ ਵੀ ਇਹ ਰੋਟੀ ਪਾਣੀ ਦਾ ਕੋਈ ਦਵਾਈ ਦਾ ਇੰਤਜ਼ਾਮ ਕੀਤਾ ਜਾਵੇ। ਠੀਕ ਆ ਜੀ।
ਹਾਂਜੀ ਹਾਂਜੀ।
ਆ ਇੰਨੇ ਗਵਾਹ ਆ ਜੀ।
ਵੀ ਮਾਰ
ਵਾਹ ਵਾਹ, ਜਿਹੜੇ ਜਾਵੇ ਭਲਾ ਆ ਵਿਚਾਰਾ।
ਇਹਦਾ ਵਿਚਾਰੀ ਮਰ ਜਾਣੀ, ਮਰ ਜਾਣੀ ਕੁੜੀ ਜੇ ਇੱਥੇ ਰਹਿ ਗਈ ਤਾਂ।
ਇੱਧਰ ਨੂੰ ਗਾਈ ਜਾਂਦੇ ਨੇ ਮਾਰ, ਅੰਦਰ ਫੇਰ ਮਾਰਦੇ।
ਚੱਜ ਨਾਲ ਚੱਜ ਨਾਲ ਚੰਗੀ ਤਰ੍ਹਾਂ ਆਪਣਾ।
ਇਹ ਅੰਦਰ ਹੋ ਬੜੀ ਹੋਵਾ।
ਅੰਦਰ ਪੱਖਾ ਲਾਇਓ।
ਚਾਰ ਦਿਨ ਹੋ ਗਏ ਅੰਦਰ ਇਹਨੂੰ।
ਗਰਮੀ ਬਹੁਤ ਲੱਗਦੀ ਲੁੱਟਣ ਆ।
ਲਾਤਾ ਪਤਾ।
ਰੋਟੀ ਨਹੀਂ ਖਾਂਦਾ ਬੁੱਢਾ ਮੈਨੂੰ। ਬੱਚਾ ਦਾ ਰਾਮ ਦਾ ਆਈ ਤਾਂ ਕਹਿੰਦੀ ਵਾਸਤੇ ਹੋਈ ਰੋਟੀ।
ਕੋਈ ਕੋਈ ਕੀ ਹੋਇਆ, ਕੀ ਹੋਇਆ, ਕੀ ਹੋਇਆ?
ਰੋਟੀ ਨਹੀਂ ਯਾਰ।
ਕੌਣ ਨਹੀਂ ਦਿੰਦਾ ਰੋਟੀ ਖਾਣ ਦਿੰਦਾ ਹੈ? ਕੌਣ ਨਹੀਂ ਰੋਟੀ ਖਾਣ ਦਿੰਦਾ?
ਕੀ ਹੋਇਆ?
ਕੀ ਹੋਇਆ, ਕੀ ਹੋਇਆ? ਦੱਸ, ਦੱਸ ਕੀ ਹੋਇਆ, ਦੱਸ ਦੱਸ ਕੀ ਹੋਇਆ?
ਕੀ ਹੋਇਆ?
ਕੀ ਹੋਇਆ ਦੱਸ ਹੈ? ਕੌਣ ਨਹੀਂ ਰੋਟੀ ਖਾਣ ਦਿੰਦਾ?
ਰੋਟੀ ਖਾਣੀ ਆ? ਚਲੋ ਬਹਿ ਜਾ, ਰੋਟੀ ਰੋਟੀ ਖਾਣੀ।
ਆਪੇ ਬਣਾਉਣੀ ਪਈ ਜੱਜੋ ਮੈਥੋਂ।
ਹੈਂ?
ਸਾਰੇ ਉਹਦੇ ਪਰੇ।
ਪਰੇ ਹੋ ਪਰੇ ਹੋ ਗਿਆ। ਕੀ ਹੋਇਆ? ਗੱਲ ਤਾਂ ਦੱਸ ਕੀ ਹੋਇਆ?
ਬਾਹਰ।
ਮੈਂ ਰੋਟੀ ਖਾਣੀ।
ਰੋਟੀ ਦੇ ਦੇ।
ਪਤਾ ਨਹੀਂ ਹੁੰਦਾ, ਇਹ ਬਾਹਰ ਨੂੰ ਨੈਕਸਟ ਜਾ ਮਾੜਾ ਜਿਹਾ ਧਿਆਨ ਦਿਓ। ਹਾਂ, ਪਤਾ ਨਹੀਂ ਹੁੰਦਾ ਕਿਵੇਂ ਬਾਹਰ ਵੀ ਭੱਜ ਸਕਦੇ ਆ, ਧਿਆਨ ਦਿਓ।
ਆ ਜਾ, ਆ ਜਾ, ਰੋਟੀ ਦੇ ਦੇ, ਆ ਜਾ, ਰੋਟੀ ਦੇ ਦੇ, ਰੋਟੀ ਦੇ ਦੇ।
ਧਿਆਨ।
ਆ ਜਾ, ਰੋਟੀ ਦੇ ਦੇ।
ਮੈਨੂੰ ਪਤਾ।
ਚੱਲ ਯਾਰ।
ਆ ਜਾ, ਆ ਜਾ, ਮੈਂ ਗੱਲ ਸੁਣ ਲੈ।
ਕੋਲ ਕਿਹੜਾ ਆਉਂਦਾ ਮੈਨੂੰ?
ਰੋਟੀ ਖਾ।
ਕਹਿੰਦਾ ਪਾਸਾ ਹੋ ਜਾ, ਰੋਟੀ ਖਾਣੀ ਆ।
ਰੋਟੀ ਭਾਜੀ, ਉਹ- ਉਹ ਠੰਡਾ ਦੀ ਗਲਾਸ ਦੇ ਦੇ ਭਾਜੀ, ਠੰਡਾ ਦੀ ਗਲਾਸ ਦੇ ਦੇ।
ਪਾਣੀ ਪੀਣਾ?
ਦੇ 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 ਦੇ।
ਆਪੇ ਬਣਾਉਣੀ ਭੈਣ ਦੇ।
ਰੋਕ ਲਾ, ਰੋਕ ਲਾ, ਰੋਕ ਲਾ, ਦਿੰਦੇ, ਰੋਕ ਲਾ, ਰੋਕ ਲਾ, ਦਿੰਦੇ ਰੋਟੀ, ਰੋਟੀ ਦਿੰਦੇ ਆ।
ਇਹਨੇ ਮੈਂ ਰੋਟੀ ਦੇ ਪਾਸ ਆ ਜਾ।
ਦਿੰਦੇ, ਦਿੰਦੇ ਰੋਟੀ ਦਿੰਦੇ।
ਮੈਨੂੰ ਪਤਾ।
ਦਿੰਦੇ
ਮੈਨੂੰ ਪਤਾ।
ਦਿੰਦੇ।
ਪਾਣੀ ਲਿਆ ਦੇ।
ਰੋਟੀ ਰੋਟੀ ਮੈਂ ਰੋਟੀ ਖਾਣੀ।
ਖਿਲਾਉਣੇ, ਖਿਲਾਉਣੇ ਰੋਟੀ ਪੁੱਤ, ਖਿਲਾਉਣੇ।
ਅਰੇ ਤੁਮ ਤੋਂ ਸਾਰੇ ਸਾਰੇ ਕਰੋ।
ਕਾਹਦੇ ਖਾਣੀ ਰੋਟੀ? ਕਾਹਦੇ ਖਾਣੀ ਆ? ਕਾਹਦੇ ਨਾਲ ਖਾਣੀ ਰੋਟੀ?
ਰੋਟੀ ਵੀ ਖਾਣ ਦਿੱਤੇ ਕੁੱਤੇ ਰਾਮ।
ਕਾਹਦੇ ਨਾਲ ਖਾਣੀ?
ਅੱਜ ਦੁਬਾਰੇ ਲੱਗਦਾ ਕੁੱਤਾ ਲੱਗਦਾ ਕਿ ਰੋਟੀ ਨਹੀਂ ਮੈਂ ਖਾਂਦੀ। ਬੁੱਢਾ ਜਾ ਨਹੀਂ ਤੇ ਲੱਗਦਾ ਬੜਾ ਕਟੋ।
ਕੌਣ ਇਹ?
ਕੁੱਤੇ ਨੂੰ, ਜਾਡੇ ਨੂੰ ਰੋਟੀ ਖਾਣ ਤੋਂ ਤਾਂ
ਰੋਟੀ ਨਹੀਂ, ਪਾਣੀ ਦੇ ਦਿਓ। ਨਹੀਂ ਨਹੀਂ, ਏਦਾਂ ਨਹੀਂ ਖਾਣੀ, ਏਦਾਂ ਨਹੀਂ ਖਾਣੀ, ਏਦਾਂ ਨਹੀਂ ਨਾ ਕਰੋ ਏਦਾਂ। ਉਹਨੂੰ ਪਾਣੀ ਦਾ ਗਲਾਸ ਪਿਲਾਓ ਪਹਿਲਾਂ ਜੀ।
ਕੱਢ ਲਓ ਬਾਹਰ, ਅਸੀਂ ਉਹ ਲੈਣ ਆਏ ਭਾਜੀ ਵਾਲੇ।
ਰੋਟੀ ਨਹੀਂ ਹੋਣੀ।
ਆਪਾਂ ਰਹਿਣਾ ਨਹੀਂ ਇੱਥੇ, ਰਹਿਣਾ ਨਹੀਂ, ਰਹਿਣਾ ਨਹੀਂ।
ਉਹਨੂੰ ਪਾਣੀ ਦੇ ਦਿਓ ਜੇ।
ਰਹਿਣਾ ਨਹੀਂ, ਰਹਿਣਾ।
ਬੁੱਢਾ ਉਹਦਾ ਪਾਉਂਦਾ ਮੇਰੇ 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 ਘਰ ਐਵੇਂ ਦਾ ਹੀ ਮੈਂ ਵੀ ਕੁੱਤੇ ਆਪਣੀ ਵੀ ਕਰ
ਮੈਂ ਰਹਿਣਾ ਨਹੀਂ ਇੱਥੇ, ਆਪਾਂ ਰਹਿਣਾ ਨਹੀਂ, ਰਹਿਣਾ ਨਹੀਂ, ਰਹਿਣਾ ਨਹੀਂ, ਬਸ ਇੱਥੇ ਰਹਿਣਾ ਨਹੀਂ।
ਮੂੰਹ ਪਾੜ ਦੋ ਤੇ ਤੇਰਾ ਬੁੱਢੇ ਤੇ ਬਚ ਗਿਆ।
ਰਹਿਣਾ ਨਹੀਂ, ਰਹਿਣਾ ਨਹੀਂ ਕੋਈ।
ਬਾਪੂ ਨੂੰ ਕਹਿੰਦੀ ਆ।
ਲੰਮਾ ਪੈਂਦਾ ਕੁੱਤੀ ਜਾਂਦਾ।
ਉਹ ਬਸ ਬਸ, ਗਾਲਾਂ ਨਹੀਂ ਕੱਢੀਆਂ, ਗਾਲਾਂ ਨਹੀਂ ਕੱਢੀਆਂ।
ਰੋਟੀ ਵੀ ਖਾਣੀ ਮੈਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਾ ਨਾ ਨਾ।
ਨਹੀਂ, ਗਾਲਾਂ ਨਹੀਂ ਕੱਢਣੀਆਂ, ਗਾਲਾਂ ਨਹੀਂ
ਕੀ ਨਾਂ ਕੀ ਹੈ ਤੇਰਾ? ਨਾਂ ਕੀ ਹੈ?
ਮੈਂ ਵੀ ਨਹੀਂ ਪਤਾ।
ਨਾਂ ਤਾਂ ਦੱਸ ਦੇ।
ਇੱਧਰ ਆਏ।
ਨਾਂ ਤਾਂ ਦੱਸ। ਕੋਈ ਨਾ ਲਿਆ, ਕੋਈ ਰਹਿਣ ਦੇ, ਨਾ ਲੈ।
ਹੁਣ ਕੁਛ ਵੀ ਨਹੀਂ ਪੀਣਾ, ਰਹਿਣ ਦੇ, ਉੱਦਾਂ ਹੀ।
ਕੋਈ ਗੱਲ ਨਾ। ਨਾਂ ਕੀ ਹੈ ਤੇਰਾ? ਨਾਂ ਤਾਂ ਦੱਸ ਦੇ ਕੀ ਹੈ? ਹੈ ਨਾਂ ਕੀ ਹੈ ਤੇਰਾ?
ਨਾਂ ਕੀ ਹੈ ਤੇਰਾ?
ਨਾਂ ਕੀ ਹੈ ਤੇਰਾ ਭੈਣ? ਨਾਂ ਤਾਂ ਦੱਸ ਦੇ ਕੀ ਆ? ਹੈ, ਕੀ ਨਾਂ ਆ? ਨਾਂ ਦੱਸ ਦੇ ਕੀ ਤੇਰਾ, ਚੱਲ। ਹੈ, ਨਾਂ ਦੱਸ ਕੀ ਹੈ ਤੇਰਾ?
ਕੀ ਨਾਂ ਹੈ?
ਰੋਟੀ ਨਹੀਂ ਖਾਂਦਾ, ਇੱਟਾਂ ਪਾਉਂਦਾ ਏ ਬੁੱਢਾ।
ਜਸਵੀਰ ਹੈ ਤੇਰਾ ਨਾਮ? ਜਸਵੀਰ ਹੈ?
ਜਸਵੀਰ ਕੌਰ।
ਨਿੱਕੀ ਹੈ ਤੇ ਨਿੱਕੀ
ਮੈਨੂੰ ਮਰ ਜਾਣਾ।
ਨਹੀਂ ਨਹੀਂ ਨਹੀਂ
ਮੈਨੂੰ ਰੋਟੀ
ਰੋਟੀ ਦਿੰਨੇ ਆ, ਰੋਟੀ ਦਿੰਨੇ ਆ।
ਰੋਟੀ ਪੁੱਤ ਛੇੜ ਦਿੱਤੀ ਉਹ।
ਚਲੋ ਉੱਠ ਕੇ ਬਹਿ ਜਾ, ਉੱਠ ਕੇ ਬਹਿ ਜਾ, ਚੱਲ ਪਤਾ ਉੱਠ ਖੜ।
ਸਾਫ ਕਰ ਦੇ, ਆ ਸਾਫ ਕਰ।
ਉੱਠ ਖੜ।
ਕੋਈ ਨਾ ਕਰ।
ਕਿੱਥੇ ਬੰਦੇ ਮੈਂ ਰੋਟੀ ਮੇਰੇ ਪਾਈ ਸਾਰੇ।
ਰੁਕ ਰੁਕ।
ਕੋਈ ਨਾ, ਕੋਈ ਨਾ।
ਪਰੇ ਮਰੇ ਜਾਵੇ, ਮੈਨੂੰ ਚੰਗੇ ਲੱਗਦੇ ਹੋ ਤੁਸੀਂ ਵੀ।
ਉਹ ਨਹੀਂ, ਅਸੀਂ ਕੋਲ ਹੀ ਨਿੱਕੀ ਤੇ ਕੋਈ ਨਹੀਂ, ਤੂੰ ਕੌਣ ਫਿਕਰ ਕਰਦਾ?
ਕੋਈ ਕੋਈ ਬਣਾ ਲੈ। ਸਰਪੰਚ, ਮੈਨੂੰ ਦੱਸਿਓ ਨਾ ਕੀ ਵੇਰਵਾ ਕਿੱਦਾਂ ਇਹਨਾਂ ਦੇ ਪਰਿਵਾਰ ਦਾ?
ਨਹੀਂ ਕਿ ਚੁੱਪ ਕਰ, ਚੁੱਪ ਚੁੱਪ ਚੁੱਪ।
ਅੱਛਾ ਜੀ,
ਚੁੱਪ ਚੁੱਪ।
ਇਹ ਬੁੱਢਾ ਚੰਗਾ ਮੈਨੂੰ ਪਤਾ ਮੈਨੂੰ ਜਾਣਾ।
ਅੱਛਾ ਜੀ। ਅੱਛਾ, ਬਜ਼ੁਰਗ ਵੀ ਥੋੜਾ ਮੈਂਟਲੀ ਅਪਸੈਟ ਹੀ ਹੈ ਨਾ। ਇਹ ਇਹਦੀ ਇੱਕ ਭੈਣ ਵੀ ਹੋਰ ਸੀ ਕਹਿੰਦੇ।
ਤਿੰਨ ਭੈਣਾਂ ਆ ਉੱਦਾਂ ਵੀ ਭਾਜੀ।
ਅੱਛਾ, ਤਿੰਨ ਭੈਣਾਂ ਜੀ?
ਤਿੰਨ ਭੈਣਾਂ ਆ, ਹਾਂਜੀ। ਇੱਕ ਉਹਦੇ ਦੋ
ਦੀ ਬਾਕੀ ਪਰਿਵਾਰ ਕਿੱਥੇ ਗਿਆ?
ਆਏ ਸਭ
ਇੱਕ ਇਹਨੇ ਭੈਣ ਇੱਥੇ ਆ।
ਕੱਜਾ ਆ ਬਾਹਰ ਕੱਢੋ ਕੁੱਤੇ ਨੂੰ।
ਕੋਈ ਨੀ।
ਤੋਪੜੇ ਕੱਢ।
ਇੱਥੇ ਬੈਠ ਬੈਠ ਬੈਠ।
ਕੋੜੀ ਪਿੰਜਰਾ।
ਕੋਈ ਨੀ। ਇਹ ਤੇ ਕਿਤੇ ਤਿੰਨ ਭੈਣਾਂ
ਇਹ ਬਾਹਰ ਕੱਢ ਕੇ ਮਾਰ ਦੋ।
ਹਾਂਜੀ, ਤਿੰਨ ਭੈਣਾਂ ਆ ਭਾਜੀ ਇਹ।
ਮੁੰਡਾ ਕੱਢ ਪਰੇ ਗੁਰਦੁਆਰੇ ਪਕੌੜੇ ਖਾਂਦਾ ਰਹਾ ਬੇਟਾ।
ਆ ਗੁੱਡੀ। ਟਾਈਮ ਦੀ ਆ, ਘਰੋਂ ਗਈ ਹੋਈ ਸੀ ਪਹਿਲਾਂ।
ਇਹ ਪਹਿਲਾਂ ਵੀ ਆਸ਼ਰਮ ਚ?
ਇਹ ਕਹਿੰਦਾ ਜੀ।
ਆਸ਼ਰਮ ਚ ਕਿਹੜੇ? ਚੁੱਪ ਇੱਕ
ਮਰ ਜਾ ਜਾ ਕੇ ਅੰਦਰ ਜਾ ਕੇ।
ਆਸਰੇ ਚ, ਹਾਂਜੀ।
ਅੱਛਾ, ਉੱਥੇ ਰਹੀ ਹੈ।
ਉੱਥੇ ਰਹੀ ਆ, ਉੱਥੋਂ ਗਿਆਰਾਂ ਸਾਲੀ ਬਾਅਦ ਆਈ ਆ।
ਅੱਛਾ ਜੀ।
ਗਿਆਰਾਂ ਇਹ ਗਿਆਰਾਂ ਸਾਲੀ ਬਾਅਦ ਭਾਜੀ ਆਈ ਹੈ ਗੁੱਡੀ।
ਅੱਛਾ ਜੀ।
ਉਹਨਾਂ ਨੇ ਫਿਰ ਪਤਾ ਲੱਗ ਗਿਆ।
ਹੁਣ ਕਿੰਨਾ ਚਿਰ ਹੋ ਗਿਆ ਆਈ ਨੂੰ ਇਹਨੂੰ?
ਇਹਨੂੰ ਅੱਜ ਅੱਠਵਾਂ ਦਿਨ ਵਾ।
ਅੱਠਵਾਂ ਦਿਨ ਹੋ ਗਿਆ ਆਈ ਨੂੰ। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਇਹ
ਨਹੀਂ, ਫਿਰ ਜਾਣੀ ਕਿ ਲੈ ਕੇ ਆਂਦਾ ਆ, ਹਾਂਜੀ। ਰਾਸਤੇ ਚੋਂ ਆਈ ਆ, ਉੱਥੋਂ ਨੱਠੇ ਆਈ।
ਤੇ ਬਾਪੂ ਜੀ ਦੀ ਸਿਹਤ ਕਿੱਦਾਂ ਕਿੱਦਾਂ ਮੰਨ ਲਓ ਉਹ ਮਾਰਦੇ ਮਾਰਦੇ ਕੱਢਦੇ ਨੇ ਕਿੱਦਾਂ?
ਉਹ ਤਾਂ ਹੁਣ ਉਹਦੀ ਭੈਣ ਨੂੰ ਲਿਆਓ ਇੱਥੇ, ਬੁਲਾਓ ਇਹਨੂੰ।
ਨਹੀਂ, ਚਲੋ ਕੋਈ ਗੱਲ ਨਹੀਂ, ਜਿਹੜੀ ਗੱਲ ਹੈ ਦੇਖੋ, ਇਹ ਨਹੀਂ ਗੱਲ ਹੈ ਕਿ ਤੁਸੀਂ ਜੇ
ਜਦੋਂ ਇਹ ਬੋਲਦੀ ਆ ਫਿਰ ਉਹ
ਬਹੁਤ ਗੁੱਸਾ ਚੜਿਆ ਮੈਨੂੰ। ਹੁਣ ਰੋਟੀਆਂ
ਕੋਈ ਨਹੀਂ, ਕੋਈ ਚੁੱਪ ਚੁੱਪ ਚੁੱਪ।
ਮੈਂ ਖਾਣਾ ਹੀ ਨਹੀਂ ਹੁਣ ਰੋਟੀ।
ਨਾ ਕਰਨਾ।
ਇਹ ਕੀ ਪਾਣਾ ਦਾ ਰਾਮ ਤੇ ਬੁੱਢਾ।
ਚੱਲ ਕੋਈ ਚੁੱਪ।
ਮੈਂ ਤੇਰਾ ਬੁੱਢੀ ਚੁੱਪ।
ਉਹ ਫੇਰ ਔਖਾ ਹੈ।
ਇਹ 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 ਗੁੱਡੀ ਜਿਹੜੀ, ਇਹਦਾ ਵਿਆਹ ਹੋਇਆ ਸੀਗਾ ਜੀ?
ਨਹੀਂ ਨਹੀਂ, ਇਹ ਤੋਂ ਵੱਡੀ।
ਇਸੇ ਤੋਂ ਵੱਡੀ ਦਾ ਵਿਆਹ ਹੋਇਆ ਸੀਗਾ।
ਇਹ ਤੋਂ ਵੱਡੀ ਆ, ਸਾਰਿਆਂ ਨਾਲੋਂ ਵੱਡੀ ਆ ਉਹ।
ਬਾਬੇ, ਕਿੱਦਾਂ ਹਾਲ ਚਾਲ ਆ? ਇਹ ਗੁੱਡੀ ਹੈ ਜੀ ਤੁਹਾਡੀ?
ਬੁੱਢੀ ਆ ਇਹ, ਐਵੇਂ ਲੜਨ ਲੱਗ ਪੈਂਦੀ ਆ ਇਹ, ਅੱਜ ਗਾਲਾਂ ਕੱਢਣ ਲੱਗ ਪੈਂਦਾ ਮੈਨੂੰ।
ਅੱਛਾ ਜੀ।
ਮੈਂ ਕੁਛ ਨਹੀਂ ਭਾਈ ਕਿਹਾ ਮੈਂ।
ਅੱਛਾ ਜੀ।
ਆਹੋ।
ਚਲੋ ਕੋਈ ਗੱਲ ਨਹੀਂ।
ਚੱਪਲ ਦੇ।
ਉਹਦਾ ਮੈਂਟਲੀ ਅਪਸੈਟ ਹੈ ਨਾ ਇਹ, ਮੈਂਟਲੀ ਅਪਸੈਟ ਹੈ। ਠੀਕ ਹੈ, ਠੀਕ ਹੈ। ਹੁਣ ਤੁਸੀਂ ਇੱਥੇ ਪਰਿਵਾਰ
ਦਾ ਲੈਣਾ ਸੀ ਮਾੜੇ ਕਾਗਜ਼ ਨਾਲ ਇਕੱਠਾ ਕਰ ਲੈਣਾ ਸੀ।
ਉਹ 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 ਵੀ ਕਰਦੇ ਕੰਮ?
ਉਹ ਵੀ ਚੱਪਲ ਉਹਦੀ ਕਿੱਥੇ ਆ ਕੁੜੀ ਦੀ?
ਉਹਦਾ ਘਰ ਵਾਲਾ ਵੀ ਵੀ ਨਸ਼ੇ ਪੱਤੇ ਕਰਦਾ ਸੀ, ਉਹ ਵੀ ਦਾਦੀ ਹੁੰਦੀ ਤੇ ਘਰ।
ਇਹ ਭੈਣ ਆ ਜੀ ਇਹਦੀ। ਘਰਾਂ ਨੇ।
ਇਹ ਇਹਨਾਂ ਦੇ ਭੈਣੇ?
ਹਾਂਜੀ, ਇਹਨਾਂ ਦੀ ਇਹਨਾਂ ਦੀ ਬੇਟੀ ਉਹ।
ਉਹ ਬੇਟੀ ਆ।
ਅੱਛਾ, ਉਹਨਾਂ ਦੀ ਬੇਟੀ ਹੈ ਨਾ।
ਹਾਂਜੀ, ਦੋ ਵੇ- ਦੋ ਦੂਜੀ ਵੱਡੀ ਗੁੱਡੀ ਜਿਹੜੀ ਆ, ਉਹ ਵੀ ਭਾਜੀ ਆਪਣੇ ਘਰੋਂ ਦੀ ਬਹੁਤ ਕੁੜੀ ਦੁਖੀ ਐਸੀ ਹੈਗੀ।
ਨਿਆਣੇ ਆ।
ਉਹਦੇ ਦੋ ਬੱਚੇ ਆ, ਕੁੜੀ ਕਾਫੀ ਚਿਰ ਦੀ ਇੱਥੇ ਹੀ ਰਹਿੰਦੀ ਹੈ ਵਿਚਾਰੀ ਉਸ ਆਪਣੇ ਪਰਿਵਾਰ ਚ।
ਠੀਕ ਹੈ ਜੀ।
ਚਲੋ ਉਹ ਕਿਸੇ ਦੇ ਘਰ ਕੰਮ, ਦੋ ਘਰਾਂ ਦੇ ਆਪਣੇ ਸਰੀਕੇ ਦੇ ਵਿੱਚ ਕੰਮ ਕਰਦੀ, ਆਪਣੇ ਬੱਚੇ ਪਾਲਦੀ ਉਹ ਗੁੱਡੀ ਇੱਥੇ।
ਠੀਕ ਹੈ ਜੀ।
ਹਾਂਜੀ, ਉਹ ਵਧੀਆ ਰਹਿੰਦੀ ਜਾਣੀ ਕਿ ਇਹ ਜਿੱਦਣ ਦੀ ਇਹ ਗੁੱਡੀ ਆ ਗਈ, ਉਸ ਤੋਂ ਬਾਅਦ ਆਹੀ ਕੁਛ ਚੱਲਦਾ ਆ ਹੈਗਾ। ਇਹ ਬੋਲਦੀ ਆ, ਭੰਨਦੀ ਆ, ਤੋੜਦੀ, ਸਾਰਾ ਕੁਝ ਕਰਦੀ ਆ, ਸਾਰਿਆਂ ਨੂੰ ਪਤਾ ਆ।
ਠੀਕ ਹੈ ਜੀ।
ਹਾਂਜੀ।
ਅੱਛਾ, ਪਹਿਲੇ ਦਸ ਗਿਆਰਾਂ ਸਾਲ ਤੋਂ ਉੱਥੇ ਪ੍ਰਭ ਆਸਰਾ ਆਸ਼ਰਮ ਦੇ ਵਿੱਚ ਸੀ ਨਾ?
ਹਾਂਜੀ, ਉਧਰ ਬਾਹਰ ਹੀ ਰਹੀ ਆ, ਹਾਂਜੀ।
ਠੀਕ, ਉਹਦਾ ਪਹਿਲਾਂ ਬਚਪਨ ਤੋਂ ਇਦਾਂ ਹੀ ਇਹ ਲੜਕੀ ਆਪਣਾ?
ਨਹੀਂ, ਪਹਿਲਾਂ ਪਹਿਲਾਂ ਸਹੀ ਸੀ ਭਾਜੀ, ਨਹੀਂ ਏਦਾਂ ਦੀ ਗੱਲ ਨੀ, ਪਹਿਲਾਂ ਕਿੰਨੇ ਕੁੜੀਆਂ ਵਧੀਆ ਆ ਸਾਰੇ ਘਰ। ਉਹ ਦੂਜੀ ਵੱਡੀ ਵੀ ਠੀਕ ਆ, ਇਹ ਵੀ ਠੀਕ ਸੀ।
ਜਾਦੀ ਇਹਦੀ ਮਾਂ ਚੱਲ ਗਈ ਨਾ ਜੀ, ਉਸ ਤੋਂ ਬਾਅਦ ਫਿਰ
ਮਾਤਾ ਜੀ ਉਹਦਾ ਕਿੰਨਾ ਚਿਰ ਹੋ ਗਿਆ ਜੀ?
ਪਹਿਲਾਂ ਤਾਂ ਸਹੀ ਸੀ।
ਮੰਮੀ ਇਹਨਾਂ ਦੀ ਵੀ ਏਦਾਂ ਭਾਜੀ ਚੱਲ ਗਈ ਸੀ।
ਅੱਛਾ ਜੀ।
ਮਾਂ ਚੱਲ ਗਈ ਸੀ।
ਉਹ ਠੀਕ ਹੈ ਜੀ। ਅੱਛਾ, ਉਦਾਂ ਕਿਸੇ ਨੇ ਚਲੇ ਗਏ ਮਤਲਬ?
ਹਾਂਜੀ ਹਾਂਜੀ ਹਾਂਜੀ।
ਹਾਂਜੀ, ਹੁਣ ਤੁਸੀਂ ਸਮਝ ਲਓ ਵੀਰ ਜੀ।
ਹਾਂਜੀ ਹਾਂਜੀ ਹਾਂਜੀ।
ਇਹ ਫਿਰ ਜਦੋਂ ਇਹ ਗੁੱਡੀ ਬੋਲਦੀ, ਫਿਰ ਇਹਦੇ ਡੈਡੀ ਗੁੱਸੇ ਹੋ ਜਾਂਦੇ ਆ ਤੇ ਫਿਰ ਇਹ ਬੋਲਦੀ ਆ ਹੈਗੇ। ਗੱਲ ਉਹਦੇ ਚ ਇਹ ਆ।
ਆਹ ਕੱਲ ਉਹ ਵੀਡੀਓ ਭੇਜੀ ਸੀ।
ਹਾਂਜੀ, ਤੁਸੀਂ ਇਹਨਾਂ ਨੇ ਸਾਡਾ ਦੇਰ
ਨਹੀਂ ਭੇਜੀ ਸੀ।
ਇੱਥੇ ਇਹਦੇ ਕਮਰੇ ਦੇ ਵਿੱਚ ਅੰਦਰ ਬਾਜੀ ਹੈ ਨਾ।
ਮੇਰੇ ਇਹ ਚੁੱਪ, ਨਹੀਂ ਮਾਰਦਾ।
ਕੱਟ ਮਾਰਦਾ।
ਨਹੀਂ ਮਾਰਦਾ ਕੋਈ ਨਹੀਂ ਤੈਨੂੰ ਮਾਰਦਾ।
ਨਹੀਂ ਮਾਰਦਾ।
ਕੋਈ ਨਹੀਂ ਮਾਰਦਾ।
ਇਹ
ਕਿੰਨੀ ਵੱਡੀ ਹੈ।
ਜਿੰਦੂ ਇੱਥੇ
ਦੇਖ ਲੈ।
ਚਲੋ ਕੋਈ ਗੱਲ ਨਹੀਂ।
ਬੜਾ।
ਵੈਸੇ ਸਾਡਾ ਪਰਿਵਾਰ ਸਾਰੇ ਬਹੁਤ ਵਧੀਆ ਹੈ ਭਾਜੀ, ਇਹੋ ਜਿਹੀ ਗੱਲ ਨਹੀਂ ਕੋਈ ਵੀ ਸੀ ਹੈਗੀ, ਪਰ ਇਹ ਬੱਚਾ ਸਾਨੂੰ ਇਸ ਟਾਈਮ ਦੇ ਟਾਈਮ ਨੂੰ ਹੱਥ ਜੋੜਦੇ, ਇਹ ਬੱਚਾ ਇਸ ਟਾਈਮ ਨੂੰ ਸਾਨੂੰ ਸਾਂਭਣਾ ਬਹੁਤ। ਮੇਰੀਆਂ ਕੁੜੀਆਂ ਦੋਨੇ ਨਰਸਿੰਗ ਕੀਤੀਆਂ, ਰੋਟੀ ਉਹ ਖਿਲਾ ਕੇ ਇਹਨੂੰ ਅੰਦਰ ਜਾਂਦੀ ਹੁੰਦੀ ਸੀ ਗੁੱਡੀ ਜਦੋਂ ਡਿਊਟੀ ਤੋਂ ਆਉਂਦੀ ਹੈ, ਫਿਰ ਜਿੰਦਾ ਲਾ ਕੇ ਅਸੀਂ ਅੰਦਰ ਹੋੜ ਜਾਂਦੇ ਸੀ। ਇਹ ਨਾਲ ਸੀ ਭਾਜੀ ਸਾਡੇ ਵੱਡੇ ਜੀ, ਮੰਮੀ ਹੈ ਨੀ।
ਮੰਮੀ ਹੈ ਨਹੀਂ।
ਦਾਦੀ ਆ, ਉਹ ਵੀ ਅੱਧੇ ਤੜਫਦੀ ਮਰ ਗਈ।
ਉਹ ਵੀ ਤਿੰਨ ਚਾਰ ਸਾਲ ਹੋ ਗਏ।
ਹਾਂਜੀ।
ਉਹ ਵੀ ਤਿੰਨ ਚਾਰ
ਦਾਦੀ ਅੱਧੇ ਦਾਦੀ ਵੀ ਅੱਧੇ ਤੜਫਦੀ ਮਰ ਗਈ।
ਇੱਕ ਤਾਂ ਇਹਨਾਂ ਦੀ ਭੈਣਾਂ ਕਹਿੰਦੇ ਵਿਆਹੀ ਹੋ
ਵਿਆਹੀ ਹੋਈ ਆ, ਹਾਂਜੀ।
ਦੋ ਭੈਣਾਂ ਇਹਦੀਆਂ ਵਿਆਹੀਆਂ ਆ।
ਦੂਜੀ ਇੱਕ ਹੋਰ ਭੈਣ ਉਹ ਕਿੱਥੇ ਆ?
ਉਹ ਇੱਧਰ ਨਵੇਂ ਸ਼ਹਿਰ ਵਾਲਾ ਕਿਹੜਾ
ਨਹੀਂ, ਹੁਣ ਜਿਹੜੀ ਉਹ ਉਹਨੇ ਪਿੰਡ ਨਹੀਂ ਕੋਲ ਨਹੀਂ
ਉਹ ਕਿੱਥੇ ਆ?
ਨਹੀਂ ਇੱਕ ਜਿਹੜੀ ਜਿਹੜੇ ਕਹਿੰਦੇ ਸੀਗੇ ਜਿਹੜਾ ਪ੍ਰਾਹੁਣੇ ਨਾਲ ਛੱਡ ਛੜਈ ਆ ਹੋਇਆ
ਇਹ ਜਿਹੜੀ ਦੂਜੀ ਭੈਣ ਇੱਥੇ ਰਹਿੰਦੀ
ਨਾਮ ਸੀ ਜੀ।
ਉਹ ਪਨਾਮ ਆ।
ਉਹ ਕਿੱਥੇ ਐ ਇਸ ਵੇਲੇ?
ਉਹ ਗਈ ਉਹ ਆ ਨਵੇਂ ਸ਼ਹਿਰ ਗਈ ਉਹ ਆ।
ਨਹੀਂ ਉਹ ਵੀ ਉਹ ਕਿੱਦਾਂ ਦਿਮਾਗ ਤੋਂ ਉਹ ਕਿੱਦਾਂ ਠੀਕ ਹੈ ਜਾਂ
ਉਹ ਠੀਕ ਹੈ, ਘਰਾਂ ਦਾ ਕੰਮ ਕਰਦੀ ਆ, ਦੋ ਬੱਚੇ ਉਹਦੇ।
ਵਧੀਆ, ਹਾਂਜੀ, ਆਪਣੇ
ਤੇ ਜਿਹੜੀ ਅਸੀਂ ਪਹਿਲੀ ਵੀਡੀਓ ਦੇਖੀ ਉਹਦੇ ਵਿੱਚ ਕਿੱਦਾਂ ਇਹ ਮਾਰਦੇ ਤੰਗ ਪਰੇਸ਼ਾਨ ਵੀ ਕਰਦੇ।
ਨਹੀਂ ਭਾਈ, ਇੱਕ ਮਿੰਟ ਲਈ ਜਿਹੜੀ ਗੱਲ ਸਹੀ ਆ।
ਸਹੀ ਬੋਲਿਓ,
ਭਾਈ ਉਹ ਕੁੜੀ ਵੀ ਕੁੱਟਦੀ ਸੀਗੀ, ਇਹ ਵੀ ਕੁੱਟਦਾ ਸੀਗਾ।
ਹਾਂ, ਹਾਂ, ਮੈਂ ਉਹੀ
ਇਹ ਤਾਂ ਹੁਣ ਪਰਦੇ ਪਾਉਂਦੇ ਆ।
ਪੜਦੇ।
ਨਹੀਂ ਚਲੋ ਭਾਜੀ ਕੋਈ ਗੱਲ ਨਹੀਂ, ਠੀਕ ਆ।
ਅਸੀਂ ਪੜਦੇ, ਅਸੀਂ ਇਸ
ਦੇਖੋ ਪਰਦਾ ਨਾ ਰੱਖੋ ਤੁਸੀਂ ਕੋਈ ਵੀ।
ਹਾਂ, ਉਹ ਕੁੱਟਦੇ ਆ ਭਾਜੀ।
ਭੈਣ ਜੀ ਮੇਰੀ ਗੱਲ ਸੁਣੋ।
ਨਹੀਂ, ਅਸੀਂ ਪਰਦਾ ਨਹੀਂ
ਜੇ ਗੱਲ ਜੇ ਤੁਸੀਂ ਕਿਸੇ ਨੂੰ ਚੰਗਾ ਕਹਿੰਦੇ ਆ, ਮੇਰੀ ਗੱਲ ਜਾਂ ਤਾਂ ਤੁਸੀਂ ਜ਼ਿੰਮੇਵਾਰੀ ਲੈ ਲਓ, ਸਾਂਭ ਲਓ।
ਹਾਂਜੀ।
ਜੇ ਜਿਹੜਾ ਜ਼ਿਆਦਾ ਗਲਤ ਨੂੰ ਗਲਤ ਕਹਿ ਦੋ ਤੁਸੀਂ।
ਨਹੀਂ ਅਸੀਂ
ਤੇ ਕੁੜੀ ਵੀ ਕੁੱਟਦੀ ਆ।
ਨਹੀਂ, ਹਾਂ।
ਨਹੀਂ, ਇੱਥੇ ਅਸੀਂ ਕਿਹਾ ਅਸੀਂ ਕਿਹੜਾ ਝੂਠ ਬੋਲਿਆ ਕਿ ਮਾਰਦੇ।
ਕਿਸੇ ਦੇ ਇੱਥੇ ਮਾਤਾ ਜੀ ਭੈਣ ਜੀ ਅਸੀਂ ਤਲਵਾਰ ਨਹੀਂ ਧਰੀ ਕਿਸੇ ਦੇ ਉੱਤੇ, ਕੁੜੀ ਨੂੰ ਲੈ ਜਾਣਾ ਆ। ਇਹ ਭਾਈ ਸਾਹਿਬ ਹੁਣੀ ਆ ਗਏ ਆ।
ਵੀਰ ਜੀ, ਉਹ ਜਿਹੜਾ ਬੰਦਾ ਹੈ ਨਾ ਇਹਨਾਂ ਦਾ, ਜਿੱਦਾਂ ਦੇਖੋ ਇਹਨਾਂ ਦਾ ਡੈਡੀ ਆ।
ਡੈਡੀ ਇਹਨਾਂ ਦਾ।
ਇਹਨਾਂ ਦਾ ਡੈਡੀ ਆ, ਅਸੀਂ ਇਹਦੇ ਵਿੱਚ ਕਿਹੜੀ
ਉਹ ਦਿਹਾੜੀ ਵੀ ਨਹੀਂ ਕਰਦਾ, ਕੰਮ ਤਾਂ ਕਰਦਾ ਹੀ ਨਹੀਂ।
ਨਹੀਂ, ਉਹ ਕਿਹੜਾ ਕੋਈ ਕੰਮ ਕਰਦਾ, ਕੁੜੀ ਹੀ ਕੰਮ ਕਰਕੇ ਖਿਲਾਉਂਦੀ ਆ ਡੈਡੀ ਨੂੰ ਵੀ।
ਇਹ ਜਿਹੜੀ ਅੱਛਾ ਜੀ।
ਕੁੜੀ ਹੀ ਕੰਮ ਕਰਕੇ ਖਿਲਾਉਂਦੀ। ਹਾਂਜੀ।
ਠੀਕ ਹੈ, ਠੀਕ ਹੈ।
ਉਹ ਕੁੜੀ ਹੀ ਖਿਲਾਉਂਦੀ ਹੈਗੀ ਆ।
ਚਲ ਬਈ ਪਤਾ।
ਕਰਦੇ ਬੋਸ਼ ਕਰਦੇ ਬੋਸ਼ ਚੱਲ ਕਰਦੇ ਨੇ।
ਜੀਭ ਕਾਲੀ ਮੇਰੀ। ਕਾਲੀ ਜ਼ਬਾਨ ਇਹਦੀ।
ਚਲੋ ਬੋਰਸ ਕਰਨਾ ਕਹਿੰਦੀ ਮੈਂ।
ਜਲਦੀ ਕਰ।
ਬਹੁਤ ਖਾਲੀ ਨਿਕਲਣਾ ਨਹੀਂ
ਉੱਥੇ ਬਾਹਰ ਨਿਕਲਣਾ ਨਹੀਂ, ਮੈਂ ਦਰਵਾਜ਼ਾ ਲਵਾਤਾ।
ਜੇ ਲੋੜ ਹੀ ਬਣ ਜਾਂਦੀ ਉੱਥੇ ਨਹੀਂ ਨਿਕਲਦੀ, ਨੌੜ ਵੜ ਜਾ ਉੱਥੇ ਨਹੀਂ ਨਿਕਲਦੀ।
ਮੈਂ ਦੁੱਧ ਲੈ ਕੇ
ਅੰਦਰ ਵੜ ਜਵੇ ਤਾਂ ਫਿਰ ਨੂੰ ਰੱਖਣਾ ਪੈਂਦਾ।
ਕਿੱਥੇ ਗਈ ਮੈਂ?
ਚੱਕੀ ਜਾਂਦੀ। ਅੱਛਾ ਚੁੱਪ ਹੋ ਜਾ, ਤੈਨੂੰ ਕੋਈ ਨਹੀਂ ਕੁਝ ਕਹਿੰਦਾ।
ਆਪਣੀ ਖਾਣੀ ਮੈਂ ਪਰ ਚੱਜਾ ਮੈਂ ਰੋਟੀ ਖਾਣੀ ਚਾਚਾ।
ਰੋਟੀ ਦਾ ਜਿੱਥੇ ਜਾਣਾ ਉੱਥੇ ਤੈਨੂੰ ਆਪੇ ਰੋਟੀ ਮਿਲ ਜਾਣੀ।
ਮਿਲ ਜਾਣੀ ਰੋਟੀ ਇੱਥੇ।
ਰੋਟੀ ਦੇ ਦੇਣੀ ਤੈਨੂੰ, ਰੋਟੀ ਦਿੱਤੀ ਚੱਕ ਕੇ ਖਾਣੀ।
ਰੋਟੀ ਨਹੀਂ ਖਾਣੀ ਹੁਣ ਖਾਣੀ ਨਹੀਂ।
ਰੋਟੀ ਨਾ ਮੈਂ ਤਾਂ ਬਾਕੀ ਬਣਾਵਾਂ।
ਚਲਾ ਜਾ।
ਰੋਟੀ ਖਾਣੀ ਮੁੱਕ ਦੋ ਦਿਨ ਰੋਟੀ ਨਹੀਂ ਖਾਣੀ ਓਏ ਤੈਨੂੰ
ਤੁਸੀਂ ਬਾਪੂ ਜੀ ਨਾਲ ਗੱਲਬਾਤ ਕਰਨੀ ਕੋਈ? ਬਿਠਾ ਲਓ।
ਅੱਜ ਉਹਨਾਂ ਨੂੰ ਕਰਨੇ ਪਹਿਲਾਂ ਮੈਂ ਕਿਹਾ ਹੁਣ ਜਦੋਂ ਸਰਪੰਚ ਸਾਹਿਬ ਤੁਹਾਨੂੰ ਪਹਿਲਾਂ ਵੀ ਦੱਸ ਕੇ ਸਾਡੇ ਤੇ ਪਹਿਲਾਂ ਵੀ ਇੱਕ ਪਰਚਾ ਹੋ ਗਿਆ ਇੱਥੇ ਹਨਾ, ਇੱਥੇ ਪਰਿਵਾਰ ਦੇ ਲੈ ਕੇ ਗਏ। ਪਹਿਲਾਂ ਪਰਿਵਾਰ ਦੀਆਂ ਵੀ ਪਿੰਡ ਦੀਆਂ ਬੰਦਿਆਂ ਦੀਆਂ ਵੀ ਗੱਲਾਂ ਕੁਝ ਹੋਰ ਹੁੰਦੀਆਂ ਆ, ਕਿਉਂਕਿ ਚੱਲਦਾ ਸਰੀਰ ਹੈ, ਕਿਸੇ ਦਾ ਕੋਈ ਪਤਾ ਨਹੀਂ ਕਿੰਨਾ ਕਦੋਂ ਕੀ ਹੋ ਜਾਣਾ ਹੈ। ਠੀਕ ਹੈ ਜੀ। ਤੇ ਅੱਜ ਅਸੀਂ ਲੈ ਕੇ ਇੱਕ ਤਾਂ ਇਹ ਮੈਂਟਲੀ ਅਪਸੈਟ ਵੀ ਆ, ਕੱਲ ਨੂੰ ਕੁਛ ਇਹਦੇ ਨਾਲ ਕਿਸੇ ਤਰ੍ਹਾਂ ਦਾ ਵੀ ਕੋਈ ਹੁੰਦਾ, ਮੰਨ ਲਓ ਇਹ ਕੋਈ ਵੀ ਹਵੀ ਨਬੀ ਹੁੰਦੀ ਆ ਤੇ ਅਸੀਂ ਉਹ- ਉਹਦੇ ਲਈ ਸੰਸਥਾ ਵੈਸੇ ਕੋਈ ਜ਼ਿੰਮੇਵਾਰੀ ਕੋਈ ਤੁਹਾਡੇ ਪ- ਪਿੰਡ ਦੇ ਵਿੱਚੋਂ ਜਾਂ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਕੋਈ ਵੀ ਕਿਸੇ ਤਰ੍ਹਾਂ ਸੰਸਥਾ ਤੇ ਕਾਨੂੰਨੀ ਕਾਰਵਾਈ ਨਹੀਂ ਕਰ ਸਕਦੇ। ਇਹ ਅਸੀਂ ਤੁਹਾਡੇ ਤੋਂ ਲਿਖਾ ਕੇ ਵੀ ਦੇਣਾ ਹੈ। ਇਹ ਹੁਣ ਵੀਡੀਓ ਦੇ ਵਿੱਚ ਵੀ ਤੁਹਾਡੇ ਬਿਆਨ ਲੈ ਰਹੇ ਹਨ। ਦੇਖੋ ਮਾਤਾ ਜੀ, ਠੀਕ ਹੋਣਾ ਠੀਕ ਹੋਣਾ ਉਹ ਪਰਮਾਤਮਾ ਨੇ ਕਰਨਾ, ਬੰਦੇ ਦੇ ਹੱਥ 'ਚ ਕੁਛ ਨਹੀਂ। ਅਸੀਂ ਕਿਉਂਕਿ ਸਾਡੇ ਨਾਲ ਪਹਿਲਾਂ ਹੋ ਚੁੱਕੀਆਂ, ਪਹਿਲਾਂ ਲੋਕਾਂ ਦੇ ਬਿਆਨ ਕੁਝ ਹੋਰ ਹੁੰਦੇ ਆ। ਜਦੋਂ ਜ- ਮੈਂ ਦੱਸਦਾ ਮਾਤਾ ਜੀ, ਸਾਡੇ ਅਸੀਂ ਪਹਿਲਾਂ ਸੇਫਟੀ ਤੇ ਲੈ ਜਾਂਦੇ ਸੀਗੇ, ਕਿਉਂਕਿ ਸਾਡੇ ਨਾਲ ਪਰਚਾ ਹੋ ਚੁੱਕੇ। ਇਦਾਂ ਦੇ ਕੰਮਾਂ ਦੇ ਵਿੱਚ ਪਹਿਲਾਂ ਪਰਿਵਾਰਾਂ ਦੇ ਵੀ ਪਿੰਡ ਦੇ ਵੀ ਬਿਆਨ ਹੋਰ ਹੁੰਦੇ ਆ ਜਦੋਂ ਲੈ ਜਾਂਦੇ ਆ, ਕਿਉਂਕਿ ਬੰਦੇ ਦਾ ਕੋਈ ਪਤਾ ਨਹੀਂ, ਸਵਾ ਸਵਾਸਾਂ ਦਾ ਕੋਈ ਪਤਾ ਨਹੀਂ ਕਿੰਨਾ ਕਿਹੜੇ ਵੇਲੇ ਕੀ ਭਾਣਾ ਵਰਤ ਜਾਣਾ ਹਨਾ ਜੀ। ਤੇ ਜਦੋਂ ਕੋਈ ਰੱਬ ਨਾ ਕਰੇ ਉੱਨੀ ਇੱਕੀ ਹੋ ਜਾਂਦੀ ਆ ਇੱਥੇ, ਫਿਰ ਪਰਿਵਾਰ ਵੀ ਤੇ ਪਿੰਡ ਦੇ ਵੀ ਜਿਹੜੇ ਉਹ ਇੱਕਦਮ ਹੀ ਬਿਆਨ ਬਦਲ ਲੈਂਦੇ ਆ, ਫਿਰ ਸੰਸਥਾ ਦੇ ਉੱਤੇ ਪਰਚੇ ਕਰਵਾਉਂਦੇ ਆ।
ਉੱਥੇ ਰਹੀ ਆ ਦਸ ਸਾਲ ਰਹੀ ਆ, ਅਸੀਂ ਉੱਥੇ ਵੀ ਪਰਚਾ
ਹੁਣ ਭਾਜੀ ਹੁਣ ਭਾਜੀ ਉਹਨਾਂ ਕੋਲ ਫਲੋਰ ਮੈਂ ਬਜ਼ੁਰਗ ਜੋੜਾ ਛੱਡ ਕੇ ਆਇਆ ਜਿਹਦੇ ਵਿੱਚ ਬਾਪੂ ਜੀ ਦੀ ਡੈਥ ਹੋ ਗਈ। ਠੀਕ ਹੈ ਜੀ। ਹੁਣ ਉਹ ਪਰਿਵਾਰ ਦੀ ਸਹਿਮਤੀ ਨਾਲ ਲਗਾਏ, ਨਗਰ ਦੀ ਸਹਿਮਤੀ ਨਾਲ ਗਏ, ਬਕਾਇਦਾ ਅਗਲੇ ਨੇ ਸਾਈਨ ਕੀਤੇ ਵੀ ਤੰਗ ਪਰੇਸ਼ਾਨ ਹੈਗੇ ਅਸੀਂ, ਕਿਉਂਕਿ ਵਾਰਸ ਨਹੀਂ ਸੀਗਾ ਕੋਈ ਵੀ। ਠੀਕ ਨਹੀਂ? ਉਹੀ ਅਸੀਂ ਹੁਣ ਤੁਹਾਡੇ ਕੋਲ ਯਾਨੀ ਕਿ ਜਾਣਕਾਰੀ ਲੈਣਾ ਚਾਹੁੰਦੇ ਹਾਂ ਵੀ ਜਿਹੜੀ ਪ੍ਰੋਬਲਮ ਹੈਗੀ ਉਹ ਤਾਂ ਪਤਾ ਹੀ ਆ, ਆਂਢ ਗੁਆਂਢ ਨੂੰ ਸਾਰਿਆਂ ਨੂੰ ਪਤਾ ਵੀ ਪਰੇਸ਼ਾਨ ਆ। ਠੀਕ ਹੈ ਜੀ। ਕੱਲ ਉੱਨੀ ਇੱਕੀ ਗੱਲ ਕਰਦੇ ਆ, ਉਹਦੇ ਵਾਸਤੇ ਅਸੀਂ ਕਹਿੰਦੇ ਤਾਂ ਸਰਪੰਚ ਸਾਹਿਬ ਨੂੰ ਆਏ, ਭਾਜੀ ਵੀ ਖੜੇ ਆ, ਹਾਂ।
ਉਹ ਉਹ ਅਸੀਂ ਤੁਹਾਡੇ ਕੋਲ ਕੋਈ ਕਵਾਂਗੇ ਨਾ।
ਇੱਧਰ ਲੈ ਬਿਆਨ।
ਠੀਕ ਨਹੀਂ?
ਅਸੀਂ ਆਪੇ ਹੀ ਸਮਝ
ਇਹ ਭੂਆ ਜੀ ਆ ਤੁਸੀਂ ਲੜਕੀ ਦੇ?
ਭੂਆ ਆ।
ਲੜਕੀ ਦੀ ਭੂਆ। ਕਿਹੜਾ ਪਿੰਡ ਤੁਹਾਡਾ?
ਮੇਰਾ ਤਾਂ ਇੱਧਰ ਲੁਧਿਆਣੇ ਰਹਿੰਦੇ ਆ।
ਲੁਧਿਆਣੇ ਰਹਿੰਦੇ, ਠੀਕ ਆ।
ਹਾਂ ਮਤਲਬ ਤੁਸੀਂ ਕੱਲ ਨੂੰ ਕੋਈ ਕਿਸੇ ਤਰ੍ਹਾਂ ਦੀ ਕਾਨੂੰਨੀ
ਨਹੀਂ ਨਹੀਂ, ਮੈਂ ਕੋਈ ਕਾਰਵਾਈ ਨਹੀਂ ਕਰੂੰਗੀ, ਕੋਈ ਕਾਰਵਾਈ ਨਹੀਂ ਕਰੂੰਗੀ।
ਸਹੀ, ਤੁਸੀਂ ਆਪਣੇ ਬੱਚੇ ਦੀ ਤੰਦਰੁਸਤੀ ਚਾਹੁੰਦੇ ਵੀ ਸਹੀ ਸਲਾਮਤ ਉੱਥੇ ਰਹੇ, ਇਹਦਾ ਇਲਾਜ ਹੋਵੇ ਪ੍ਰੋਪਰ ਤਰੀਕੇ ਦੇ ਨਾਲ, ਇਹਦੀ ਦੇਖ ਰੇਖ ਹੋਵੇ।
ਮੈਂ ਤਾਂ ਇਹੀ ਕਹਿੰਦੀ, ਸਹੀ ਸਲਾਮਤ ਇਹਦਾ ਇਲਾਜ ਹੋਵੇ ਬਸ।
ਤੇ ਬਾਕੀ ਅਮ,
ਹਾਂਜੀ ਸਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਜਿਵੇਂ ਆਪ ਜੀ ਪਹਿਲਾਂ ਵੀਡੀਓ ਦੇਖ ਕੇ ਹਟਿਆ ਕਿ ਆਪਾਂ ਪਠਲਾਵੇ ਦੇ ਵਿੱਚ ਆਏ ਆ, ਭੈਣ ਦੇ ਬਾਰੇ ਜੋ ਸਾਨੂੰ ਵੀਡੀਓ ਆਈ ਸੀ ਤੇ ਕਿ ਕਿ- ਕਿੰਦੇ ਢੋਲ ਵੀਰ ਨੇ ਸਾਨੂੰ ਵੀਡੀਓ ਭੇਜੀ ਸੀ ਪਿੰਡ ਦੇ ਵਿੱਚੋਂ, ਅਹ ਸਰਪੰਚ ਸਾਹਿਬ ਹੋਰ ਪਿੰਡ ਦੇ ਜੋ ਮੋਹਤਬਰ ਵੀਰ ਭੈਣਾਂ ਸਾਡੀਆਂ ਬੀਬੀਆਂ ਮਾਤਾਵਾਂ, ਉਹਨਾਂ ਵੱਲੋਂ ਵੀਡੀਓ ਬਣਾ ਕੇ ਕਿੰਦੇ ਢੜਵਾਲ ਵੀਰ ਤੱਕ ਭੇਜੀ ਗਈ ਕਿ ਇਹ ਸਾਡੀ ਜੋ ਭੈਣ ਆ, ਪਰਿਵਾਰ ਦੇ ਵਿੱਚ ਅਹ, ਰਹਿ ਰਹੀ ਹੈ, ਮੈਂਟਲੀ ਅਪਸੈਟ ਹੈ।
ਮੈਂ ਹੀ ਗਈ ਸੀ
ਇਹਦੇ ਫਾਦਰ ਸਾਹਿਬ ਵੀ ਥੋੜੇ ਮੈਂਟਲੀ ਅਪਸੈਟ ਹੈ, ਉਹਨਾਂ ਦੀ ਇੱਕ ਭੈਣ ਹੋ ਰਹੀ ਆ, ਉਹ ਵੀ ਥੋੜੀ ਮੈਂਟਲੀ ਅਪਸੈਟ ਆ।
ਉਹ ਇਸ ਭੈਣ ਨੂੰ ਕੁੱਟਦੇ ਮਾਰਦੇ ਬਹੁਤ ਹੈ, ਕੱਲ ਵੀ ਜਿੰਦਾ ਲਾ ਕੇ ਰੱਖਿਆ ਹੋਇਆ ਸੀ ਇਹਨੂੰ ਘਰ ਦੇ ਵਿੱਚ, ਤੇ ਸਾਡੀ ਟੀਮ ਅੱਜ ਇੱਥੇ ਲੈਣ ਪਹੁੰਚੀ ਆ ਤੇ ਅਸੀਂ ਅ, ਅੱਜ ਇਸ ਭੈਣ ਨੂੰ ਲੈ ਕੇ Guru Ki Rasoi ਆਸ਼ਰਮ ਦੇ ਵਿੱਚ ਜਾ ਰਹੇ ਹਾਂ, ਜਿੱਥੇ ਅ, ਭੈਣ ਨੂੰ ਰੱਖਿਆ ਜਾਊਗਾ, ਇਹਦਾ ਇਲਾਜ ਕੀਤਾ ਜਾਊਗਾ। ਤੇ ਸੰਗਤ ਜੀ, ਸਾਡੀ Guru Ki Rasoi ਦੀ ਟੀਮ ਦੇ ਲਈ ਅਰਦਾਸ ਬੇਨਤੀ ਜ਼ਰੂਰ ਕਰਿਓ ਕਿ ਗੁਰੂ ਸਾਹਿਬ ਸਾਨੂੰ ਇੰਨੀ ਬਲ ਬਖਸ਼ਣ ਕਿ ਅਸੀਂ ਇਸ ਭੈਣ ਦਾ ਇਲਾਜ ਕਰਵਾ ਸਕੀਏ, ਔਰ ਭੈਣ ਲਈ ਅਰਦਾਸ ਬੇਨਤੀ ਕਰਿਓ ਕਿ ਭੈਣ ਤੰਦਰੁਸਤ ਹੋਵੇ, ਆਪਣੇ ਪਰਿਵਾਰ ਦੇ ਵਿੱਚ ਆਵੇ। ਤੇ ਉਸ ਦੇ ਨਾਲ ਹੀ ਸੰਗਤ ਜੀ, ਜਿਵੇਂ ਥੋੜਾ ਸਮਾਂ ਪਹਿਲਾਂ ਵੀ ਸੇਵਾ ਕਰਦੇ ਨੂੰ ਆਪ ਜੀ ਨੂੰ ਪਤਾ ਹੈ, ਸੇਵਾ ਕਰਦੇ ਨੂੰ ਵੀ ਬਹੁਤਾ ਲੋਕ ਨਹੀਂ ਚੱਲਦੇ। ਥੋੜਾ ਸਮਾਂ ਪਹਿਲਾਂ ਵੀ ਸੰਸਥਾ ਦੇ ਉੱਤੇ ਅਜਿਹੇ ਹਾਲਾਤਾਂ ਦੇ ਵਿੱਚ ਇੱਕ ਪਰਚਾ ਹੋ ਗਿਆ, ਜਿਹਦਾ ਅ, ਫਿਲਹਾਲ ਅਸੀਂ ਉਹਦੇ ਬਾਰੇ ਜੋ ਡਿਟੇਲ ਦੇ ਵਿੱਚ ਇੱਕ ਵੀਡੀਓ ਬਣਾ ਕੇ ਫਿਰ ਬਾਅਦ ਵਿੱਚ ਪਾਵਾਂਗੇ। ਤੇ ਉਸੇ ਕਰਕੇ ਅਸੀਂ ਆਪਣੇ ਜੋ ਰੂਲ ਜਾਂ ਰੈਗੂਲੇਸ਼ਨ ਹੈ ਥੋੜੇ ਚੇਂਜ ਕਰ ਲਏ ਆ, ਤੇ ਅਸੀਂ ਸਰਪੰਚ ਸਾਹਿਬ ਉਹਨਾਂ ਤੋਂ ਲਿਖਤੀ ਰੂਪ ਦੇ ਵਿੱਚ ਵੀ ਲਵਾਂਗੇ ਤੇ ਇਹਨਾਂ ਦੇ ਪਰਿਵਾਰ ਦੇ ਕੋਲੋਂ ਵੀ ਅਸੀਂ ਇਹ ਅ, ਪ- ਪਰਿਵਾਰ ਦੇ ਵੀ ਇਹ ਬਿਆਨ ਆ ਕਿ ਕੱਲ੍ਹ ਨੂੰ ਰੱਬ ਨਾ ਕਰੇ ਭੈਣ ਦੇ ਨਾਲ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਹਵੀ ਨਵੀ ਹੁੰਦੀ ਆ, ਅ, ਕਿਉਂਕਿ ਬੰਦੇ ਦੇ ਸਵਾਸ ਆ, ਕੋਈ ਪਤਾ ਨਹੀਂ ਕਿਸੇ ਨਾਲ ਵੀ ਕੁਝ ਵੀ ਹੋ ਸਕਦਾ, ਕਿਤੇ ਵੀ ਚੱਲਦੇ, ਕਿਉਂਕਿ ਇੱਕ ਤਾਂ ਮੈਂਟਲੀ ਅਪਸੈਟ ਆ, ਕਿਸੇ ਤਰ੍ਹਾਂ ਦੇ ਕੋਈ ਕਰੰਟ ਲਾ ਕੇ ਵੀ ਹੋ ਸਕਦਾ, ਕੰਧ ਟੱਪ ਵੀ ਸਕਦੀ ਕੇ ਵੀ ਜਾ ਸਕਦੀ, ਕਿਸੇ ਤਰ੍ਹਾਂ ਦੀ ਕੋਈ ਵੀ ਅ, ਵਾਰਦਾਤ ਹੋ ਸਕਦੀ। ਕਿਉਂਕਿ ਹੁਣ ਅਸੀਂ ਆਪਣੇ ਆਪ ਨੂੰ ਸੇਫਲੀ ਪੱਖ ਲੈ ਕੇ ਬਹੁਤ ਜ਼ਿਆਦਾ ਚੱਲ ਰਹੇ ਆ, ਤੇ ਇਸ ਦੇ ਲਈ ਸਰਪੰਚ ਸਾਹਿਬ ਔਰ ਇਹਨਾਂ ਦਾ ਪਰਿਵਾਰ ਔਰ ਇਹਨਾਂ ਦੇ ਪਿੰਡ ਦੇ ਮੈਂਬਰ ਸਾਰੇ ਅ, ਵਚਨਬੱਧ ਆ ਕਿ ਇਹਨਾਂ ਵੱਲੋਂ ਕੋਈ ਵੀ ਸੰਸਥਾ ਦੇ ਉੱਤੇ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਊਗੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Guru Ki Rasoi ਤੋਂ ਖੈੜ ਅਸ਼ਰਵਾਲ ਤੇ ਇਹਨਾਂ ਦੇ ਕੋਲ ਲੈ ਕੇ ਜਾਣਾ, ਕੋਈ ਇਤਰਾਜ਼ ਤਾਂ ਨਹੀਂ ਤੁਹਾਨੂੰ?
ਗੁੱਡੀ ਆਸ਼ਰਮ ਦੇ ਵਿੱਚ ਜਾ ਰਹੀ ਹੈ।
ਆਸ਼ਰਮ ਦੇ ਵਿੱਚ
ਆਸ਼ਰਮ ਚ ਰਹਿਣਾ, ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਇਸ ਚੀਜ਼ ਦਾ?
ਹਾਂਜੀ।
ਤੇ ਤੁਹਾਨੂੰ ਇਤਰਾਜ਼ ਤਾਂ ਨਹੀਂ, ਕੁੜੀ ਉੱਥੇ ਆਸ਼ਰਮ 'ਚ ਰਹੂਗੀ ਉੱਥੇ?